ਹੈ ਵੀ ਜੇ ਉਹਨੇ ਫੈਸਲਾ ਗਲਤ ਕੀਤਾ, ਪਹਿਲਾਂ ਉਹਨਾਂ ਨੇ ਉਹਨਾਂ ਨੂੰ ਕਿਹਾ।
ਸਾਨੂੰ ਤਾਂ ਸਾਨੂੰ ਤਾਂ ਤੁਹਾਡਾ ਵੀ ਵਿਰੋਧ ਕਰਨਾ ਪਊਗਾ ਇਸ ਤਰ੍ਹਾਂ ਦਾ ਪਿੰਡਾਂ 'ਚ ਕੋਈ ਜੇ।
ਮੈਂ ਕਹਿੰਦਾ ਕਰੋ, ਤੁਹਾਡਾ ਹੱਕ ਹੈ ਜੀ।
ਹਾਂ, ਇਹਦਾ ਲੈਂਗੁਏਜ ਵਰਤਣੀ ਨਹੀਂ ਚਾਹੀਦੀ ਬਿਲਕੁਲ।
ਮੈਂ ਇਹ ਕਹਿਣਾ, ਪਰ ਪਿਛਲਾ ਨਹੀਂ ਨਹੀਂ ਪਿਛਲਾ ਵੀ ਦੇਖੋ ਨਾ।
ਅਸੀਂ ਵੀ ਗੁਰਸਿੱਖ ਹੈ, ਅੰਮ੍ਰਿਤਧਾਰੀ ਹਾਂ ਅਸੀਂ ਵੀ।
ਮੇਰੀ ਗੱਲ ਤੁਸੀਂ ਕਰੋ, ਹੁਣ ਕਰ ਲਓ ਭਾਵੇਂ, ਤੁਸੀਂ ਭਰਾ ਹੋ ਸਾਡੇ ਨਾਲ ਰਹੇ ਵੀ।
ਸਾਡਾ ਕਿਸਾਨ ਸ਼ਹੀਦ ਹੋ ਗਿਆ, ਤੁਸੀਂ ਸਾਨੂੰ ਦੋ ਦੋ ਟਕੇ ਦੇ ਦੱਸਦੇ ਆ।
ਪਿਛਲਾ ਚਾਲੀ ਪੰਜਾਹ ਸਾਲ ਦਾ ਜਿਹੜਾ ਸਾਡਾ ਉਹ ਉਹ ਬਿਲਕੁਲ ਇਹ ਗੱਲ ਤਾਂ ਮੈਂ ਫੀਲ ਕਰਦਾ ਵੀ ਇਹ ਗਲਤ ਹੈ ਲਫ਼ਜ਼।
ਅਸੀਂ ਅਸੀਂ ਤਾਂ ਵੀ ਸੂਝਵਾਨ ਬੰਦੇ ਨੇ, ਮਤਲਬ ਇਹੋ ਜਿਹੇ ਸ਼ਬਦ ਨਹੀਂ ਬੋਲਣੇ ਚਾਹੀਦੇ।
ਨਹੀਂ, ਮੈਂ ਤਾਂ ਕਹਿਣਾ ਇਹ ਲਫ਼ਜ਼ ਗਲਤ ਹੈ।
ਨਹੀਂ ਨਹੀਂ, ਉਹ ਤਾਂ ਜੋ ਮੂੰਹ ਆਂਦਾ ਉਹ ਤਾਂ ਕਹਿ ਦਿੰਦੇ ਆ, ਕੋਈ ਸੋਚ ਸਮਝਦੇ ਹੀ ਨਹੀਂ ਹੈਗੇ।
ਮੈਂ ਤਾਂ ਤੁਸੀਂ ਰਿਕਾਰਡ ਕਰ ਲਓ, ਮੈਂ ਤਾਂ ਕਹਿੰਦਾ ਇਹ ਗਲਤ ਹੈ। ਨਹੀਂ, ਇੱਕ ਮਿੰਟ, ਮੈਂ ਕਹਿ ਰਿਹਾ ਕਿ ਇਹ ਲਫ਼ਜ਼ ਗਲਤ ਹੈ। ਹੁਣ ਮੈਂ ਕੈਮਰੇ 'ਚ ਕਹਿ ਰਿਹਾ, ਤੁਸੀਂ ਕਹਿ ਦਿਓ ਵੀ ਜਦੋਂ ਮੈਂ ਉਹਨਾਂ ਦਾ ਲੋਕ ਸਭਾ ਦਾ ਉਮੀਦਵਾਰ ਹਾਂ, ਫਿਰ ਮੈਂ ਪਾਰਟੀ ਦਾ ਜਨਰਲ ਸੈਕਟਰੀ ਹਾਂ, ਜਦੋਂ ਮੈਂ ਇਹ ਕਹਾਂ ਵੀ ਜਿਵੇਂ ਕਹਾਂ ਵੀ ਹਾਂ ਇਹ ਉਹ ਲਫ਼ਜ਼ ਗਲਤ ਹੈ, ਪਰ ਉਸ
ਹਾਂ ਹਾਂ
ਰਿਸ਼ਤੇਦਾਰੀ ਹੈ ਜੀ, ਸਾਲੀ ਲੱਗਦੀ ਹੈ ਨਾ ਉਹਨਾਂ ਦੀ, ਉਹ ਦੋਨਾਂ ਨੂੰ ਤਕਲੀਫ ਹੋਣੀ ਓ ਹੈ।
ਵੀ ਸਾਲੀ ਨੂੰ ਤਾਂ ਉਹਨਾਂ ਨੇ ਕਹਿਤਾ ਵੀ ਤੇਰਾ ਫੈਸਲਾ ਹੀ ਗਲਤ ਹੈ। ਇਹ ਵੀ ਤਾਂ ਨਾਲ ਦੇਖੋ, ਮੈਂ ਦੋਨੇ ਗੱਲਾਂ ਕਹਾਂਗਾ, ਲਫ਼ਜ਼ ਗਲਤ ਹੈ, ਲਫ਼ਜ਼ ਕਿਸੇ ਵਾਸਤੇ ਵੀ ਇਹ ਨਹੀਂ ਵਰਤਣਾ ਚਾਹੀਦਾ। ਜੇ ਮਾਨ ਸਾਹਿਬ ਨੇ ਵਰਤਿਆ, ਸਿਮਰਨਜੀਤ ਸਿੰਘ ਮਾਨ ਨੇ, ਤਾਂ ਉਹ ਗਲਤ ਹੈ। ਇਸ ਤੋਂ ਜ਼ਿਆਦਾ ਮੈਂ ਕੀ ਕਹਿ ਸਕਦਾ?
ਨਹੀਂ, ਠੀਕ, ਬਿਲਕੁਲ ਗਲਤ ਹੈ।
ਬਿਲਕੁਲ ਇਹ ਗਲਤ ਹੈ ਜੀ, ਸਹੀ ਗਲਤ ਹੈ।
ਭਰਾ, ਮੈਂ ਵੀ ਤਾਂ ਇਹੀ ਲਫ਼ਜ਼ ਬੋਲ ਰਿਹਾ, ਜੇ ਤੁਸੀਂ ਵੀ ਤਾਂ ਮੈਂ ਇੱਕੋ ਹੀ ਲਫ਼ਜ਼ ਬੋਲ ਰਹੇ ਹਾਂ। ਤੁਸੀਂ ਤਾਂ ਚਲੋ ਕਰਨਾ ਹੀ ਕਰਨਾ।
ਬਸ ਉਹੀ ਸਾਡਾ ਤਾਂ ਇਹੀ ਰੋਸ ਹੈ ਪ੍ਰਧਾਨ ਜੀ, ਕਿਉਂਕਿ ਇਹ ਸੂਝਵਾਨ ਬੰਦੇ ਨੇ, ਅੱਜ ਦੇ ਨਹੀਂ ਹੈਗੇ, ਲੰਮਾ ਸਮਾਂ ਹੋ ਗਿਆ,
ਬਿਲਕੁਲ।
ਨਹੀਂ, ਪੁਰਾਣੇ
ਨਾਲਾ
ਸਾਰੀ ਸਾਰੀ ਉਮਰ
ਤਜਰਬੇ
ਉਹਨਾਂ ਦਾ, ਉਹਨਾਂ ਨੇ ਜੇ ਚਾਲੀ
ਹੀ ਮਤਲਬ ਇਹਦੇ ਵਿੱਚ ਲੰਘ ਚੁੱਕੀ ਏ।
ਹਾਂ,
ਸਾਲ
ਕਿਸੇ ਵੀ
ਪੁਰਾਣੇ
ਸਰਕਾਰਾਂ ਨਾਲ ਟੱਕਰ ਲਈ ਹੈ, ਜੇ ਤੁਸੀਂ ਵੀ ਟੱਕਰ ਲੈ ਰਹੇ, ਤੁਸੀਂ ਤਾਂ ਸਾਡੇ ਹੀ ਹੋ,
ਕੋਈ ਵੀ ਸ਼ਬਦ, ਹਾਂ
ਬਿਲਕੁਲ
ਅਸੀਂ ਵੀ ਤੁਹਾਡੇ,
ਬਿਲਕੁਲ ਜੀ,
ਸਹੀ ਗੱਲ, ਅਸੀਂ
ਤੁਸੀਂ ਵੀ ਟੱਕਰ ਲੈ ਰਹੇ ਹੋ, ਅਸੀਂ ਵੀ ਟੱਕਰ ਲੈ ਰਹੇ ਹਾਂ।
ਹਨਾ ਉਹ ਚੀਜ਼ ਹੈ ਵੀ ਮਤਲਬ ਆਪਣੇ ਸੰ- ਹਾਂ ਵੀ
ਅਸੀਂ
ਜਿਹੜੀ
ਆਪਣੇ ਸੰਗ
ਵੀ ਮੰਨਦੇ ਜੀ।
ਗੱਲ ਗਲਤ ਹੈ ਉਹ ਗਲਤ
ਹਾਂ,
ਗਲਤ ਤਾਂ ਗਲਤ
ਹੈ,
ਬਿਲਕੁਲ ਸਹੀ ਗੱਲ ਹੈ ਜੀ।
ਹੈ ਵੀ ਉਹ ਚੀਜ਼ ਮਾੜਾ ਗੁਰੇਜ਼ ਕਰਨ ਵੀ
ਬਿਲਕੁਲ।
ਹਾਂ,
ਗੁਰੇਜ਼
ਨਹੀਂ, ਸਾਡੇ
ਜੇ ਉਹ ਚੀਜ਼
ਨਹੀਂ, ਪੂਰਾ
ਬੰਦੇ ਵੀ
ਪੂਰਾ
ਗੁਰੇਜ਼ ਕਰਨਾ ਚਾਹੀਦਾ।
ਸਾਡੇ ਬੰਦੇ ਵੀ ਕੁਰਬਾਨੀਆਂ ਦੇ ਰਹੇ ਆ, ਬਾਰਡਰਾਂ ਤੇ ਵੀ ਦੇ
ਹੋਣਾ ਚਾਹੀਦਾ ਉਹ ਚੀਜ਼ਾਂ।
ਬਿਲਕੁਲ ਦੇ ਰਹੇ।
ਰਹੇ ਆ, ਇੱਥੇ ਵੀ ਅਸੀਂ ਬਾਰਡਰਾਂ ਦੇ ਉੱਤੇ
ਮੈਂ ਤਾਂ ਅਸੀਂ ਕਦੋਂ ਗੱਲ ਨਹੀਂ ਕਰਦੇ ਹਾਂ।
ਅਸੀਂ।
ਅੱਜ ਵੀ
ਅਸੀਂ ਮਤਲਬ ਜੇ ਅਸੀਂ ਅੱਡ ਹੋਈਏ ਫਿਰ ਤਾਂ ਆਪਾਂ ਕਹੀਏ ਵੀ ਹਾਂ ਅਸੀਂ ਤਾਂ ਤਾਂ ਨਹੀਂ ਕਰ ਰਹੇ। ਹੁਣ ਵੀਰ ਨੇ ਕਹਿਤਾ ਵੀ ਉਹਨਾਂ ਦੀ ਸਾਲੀ ਆ, ਸਾਲੀ ਵਾ ਤਾਂ ਉਹਨਾਂ ਨੇ ਕਹਿ, ਸਾਲੀ ਤਾਂ ਹੈ ਹੀ ਆਉਣ ਜਾਣ ਰਿਸ਼ਤਾ ਉਹ ਤਾਂ ਹੈ ਹੀ ਹੈ, ਉਹ ਤਾਂ ਤੁਹਾਡੀ ਸਾਲੀ ਵੀ ਕਿਤੇ ਜਾ ਸਕਦੀ ਹੈ, ਹੈਨਾ,
ਨਹੀਂ, ਚਲੋ ਰਿਸ਼ਤੇਦਾਰ ਤੇ ਰਿਸ਼ਤਾ ਉਹਦਾ ਰਹਿਣੀ ਉਹ
ਨਹੀਂ ਨਹੀਂ, ਠੀਕ ਹੈ, ਬਿਲਕੁਲ।
ਉਹ ਤਾਂ ਮੇਰੀ ਸਾਲੀ ਵੀ ਜਾ ਸਕਦੀ ਹੈ।
ਉਹਦਾ ਰਿਸ਼ਤੇਦਾਰ ਤਾਂ ਅਲੱਗ,
ਹਾਂਜੀ,
ਮੇਰਾ ਮੇਰਾ ਸਕਾ ਸਾਲਾ ਜਿਹੜਾ ਉਹ ਕਾਂਗਰਸ ਦਾ ਐਮਐਲਏ ਹੈ, ਮੇਰਾ ਸਹੁਰਾ ਸਾਹਿਬ ਅਕਾਲੀ ਐਮਐਲਏ ਸੀਗੇ, ਤੇ ਮੈਂ ਤਾਂ ਕਦੇ ਉਧਰ ਗਈ ਨਹੀਂ, ਮੈਂ ਤਾਂ ਇੱਧਰ ਹੀ ਖੜਾ ਔਰ ਇਕਿਆਸੀ ਤੋਂ ਖੜਾ।
ਰਿਸ਼ਤੇਦਾਰ ਤਾਂ ਅਲੱਗ ਮੈਟਰ ਹੈ ਜੀ।
ਠੀਕ ਹੈ, ਮੈਂ ਤਾਂ ਵਧੀਆ ਗੱਲ।
ਸਭ ਨੂੰ ਪਤਾ ਨਾਲੇ ਵੀ ਪ੍ਰੋਫੈਸਰ ਮਹਿੰਦਰਪਾਲ ਉੱਨੀ ਸੌ ਇਕਿਆਸੀ ਸੰਤ ਜਰਨੈਲ ਸਿੰਘ ਨਾਲ ਚੱਲਿਆ ਸੀ,
ਠੀਕ ਹੈ ਜੀ,
ਹਾਂਜੀ,
ਅੱਜ ਚੁਤਾਲੀ ਸਾਲ ਹੋ ਗਿਆ ਤੇ ਮੈਂ ਤਾਂ ਉੱਥੇ ਹੀ ਖੜਾ, ਸੰਤ ਜਰਨੈਲ ਸਿੰਘ ਦੇ ਨਾਲ ਹੀ ਖੜਾ ਅੱਜ ਵੀ।
ਠੀਕ ਹੈ ਜੀ,
ਠੀਕ ਹੈ।
ਡਬਲ ਐਮਏ ਕੀਤੀ ਹੈ, ਉਸ ਤੋਂ ਬਾਅਦ ਕੀਤੀ ਸਾਰਾ ਕੁਝ, ਐਮਫਿਲ ਕੀਤੀ ਹੈ, ਸੱਤ ਸਾਲ ਯੂਨੀਵਰਸਿਟੀ 'ਚ ਪੜ੍ਹਾਇਆ। ਜਦੋਂ ਮਾਨ ਸਾਹਿਬ ਨੇ ਕਿਹਾ ਵੀ ਨਹੀਂ ਹੁਣ ਆਪਾਂ ਨੂੰ ਫੁੱਲ ਟਾਈਮ ਚਾਹੀਦਾ, ਅਠਾਨਵੇਂ ਛੱਡ ਕੇ, ਬਿਲਕੁਲ
ਉਹਨਾਂ ਨੂੰ ਆਪਣਾ ਬਿਆਨ ਵਾਪਸ ਲੈਣਾ ਚਾਹੀਦਾ। ਉਹ
ਉਹ ਬਿਆਨ ਹੈ ਹੀ ਨਹੀਂ ਜੀ, ਉਹ ਤਾਂ ਇੱਕ ਅੱਧੇ ਘੰਟੇ ਦੀ ਇੰਟਰਵਿਊ ਆ।
ਬਿਆਨ ਹੀ ਹੈਗਾ ਜਦ ਸੋਸ਼ਲ ਮੀਡੀਆ ਤੇ ਸਾਰੇ ਦਾ ਫਿਰਦਾ ਉਹ ਵੀ ਹੁਣ।
ਮੇਰੇ ਭਰਾ, ਉਹ ਗੁੱਸਾ ਕਰਨਾ ਤਾਂ ਤੁਸੀਂ ਜੀ ਸਦਕੇ ਕਰੋ, ਉਹ ਇੱਕ ਅੱਧੇ ਘੰਟੇ ਦਾ ਇੱਕ ਇੰਟਰਵਿਊ ਹੈ।
ਨਹੀਂ, ਗੁੱਸਾ ਤਾਂ ਹੈ ਹੀ ਹੈ ਸਾਨੂੰ ਤਾਂ।
ਠੀਕ ਹੈ।
ਅੱਧੇ ਘੰਟੇ ਚੋਂ ਆਓ ਜੀ ਪੰਦਰਾਂ ਸੈਕਿੰਡ ਦਾ ਜਿਹੜਾ ਇਹ ਲਫ਼ਜ਼ ਹੈ ਇਹ ਕਿਸੇ ਨੇ ਕੱਟ ਕੇ ਪਾਇਆ, ਔਰ ਮੈਂ ਤਿੰਨ ਵਾਰੀ ਕਹਿ ਚੁੱਕਾ ਵੀ ਉਹ ਗਲਤ ਹੈ, ਮਾਨ ਸਾਹਿਬ ਦਾ ਉਹ ਲਫ਼ਜ਼ ਕਹਿਣਾ ਗਲਤ ਹੈ। ਹੋਰ ਇਸ ਤੋਂ ਉੱਪਰ
ਠੀਕ ਠੀਕ ਹੈ, ਤੁਹਾਡਾ ਤੁਹਾਡਾ ਤੁਸੀਂ ਵਧੀਆ ਕਰਿਆ ਕਰ ਰਹੇ ਹੋ ਜੀ, ਪਰ ਮਾਨ ਸਾਹਿਬ ਨੇ ਇਹੀ ਸਟੇਟਮੈਂਟ ਦੇਣੀ ਚਾਹੀਦੀ ਹੈ ਜੀ।
ਹਾਂਜੀ ਦੇ ਦਾਂਗੇ ਜੀ, ਉਹ ਵੀ ਉਹ ਵੀ ਦੇ ਦਾਂਗੇ। ਉਹਨਾਂ ਨੂੰ ਕਹਾਂ ਵੀ ਭਾਈ ਆਪਣਾ ਤੁਸੀਂ ਜਿਹੜਾ
ਨਹੀਂ, ਦੇਖੋ, ਸੰਗਰੂਰ ਤੋਂ ਪਿੱਛੇ ਖੜੇ ਸਾਰੇ ਪੰਜਾਬ ਨੇ ਮਦਦ ਕਰੀ ਹੈ ਵੀ ਸਿਮਰਨਜੀਤ ਮਾਨ ਜਿੱਤਣਾ ਚਾਹੀਦਾ।
ਹਾਂ,
ਠੀਕ ਹੈ ਜੀ।
ਤਾਂ ਹੀ ਕੀਤੇ ਨੇ, ਜੇ
ਪਰ ਨਹੀਂ
ਸਾਰੇ ਪੰਜਾਬ ਦਾ ਜ਼ੋਰ ਲਾਇਆ।
ਮਦਦ ਕੀਤੀ ਹੈ।
ਪਰ ਨਹੀਂ ਹੁਣ ਜੇ ਸਾਨੂੰ ਇਹ ਮੇਰੇ ਤੋਂ ਟਕੇ ਟਕੇ ਦਾ ਬੰਦਾ ਦੱਸ ਰਿਹਾ, ਆਪਣੀ ਸਾਲੀ ਪਿੱਛੇ ਲੱਗ ਕੇ ਉਹ ਬੰਦਾ ਫਿਰ ਨਹੀਂ, ਸਾਲੀ ਪਿੱਛੇ ਹੀ ਹੈ।
ਨਹੀਂ, ਸਾਲੀ ਪਿੱਛੇ ਨਹੀਂ, ਇਹ ਲਫ਼ਜ਼ ਨੋ ਨੋ।
ਉਹਨੇ ਪਤਾ ਕੀ ਕਿਹਾ? ਕਹਿੰਦਾ ਮਹਾਰਾਣੀ ਜੀ ਬੀਜੇਪੀ 'ਚ ਰਲ ਗਏ। ਸੁਣੋ ਮੇਰੀ ਗੱਲ, ਕਹਿੰਦਾ ਮਹਾਰਾਣੀ ਜੀ ਬੀਜੇਪੀ 'ਚ ਰਲ ਗਏ, ਕਹਿੰਦਾ ਵੀ ਉਹਨਾਂ ਨੂੰ ਨਾ ਹੁਣ ਜਾਂਦੇ ਨੇ ਲੋਕ ਟਕੇ ਟਕੇ ਦੇ ਲੋਕ ਘੇਰ ਲੂ।
ਮਹਾਰਾਣੀ, ਹਾਂ,
ਟਕੇ ਟਕੇ ਦੇ ਅਸੀਂ ਜਿਹੜੇ ਘੇਰਦੇ ਹਾਂ ਜੀ।
ਉਹ ਕਹਿੰਦੇ ਪਹਿਲਾਂ ਤਾਂ ਉਹਦਾ ਫੈਸਲਾ ਗਲਤ ਹੈ। ਜਿਹੜਾ ਅਗਲਾ ਲਫ਼ਜ਼ ਕਿਹਾ ਮੈਂ ਕਿਉਂ ਬੋਲਾਂ, ਉਹ ਉਹਨਾਂ ਦਾ ਲਫ਼ਜ਼ ਗਲਤ ਹੈ। ਮਾਨ ਸਾਹਿਬ ਦਾ ਲਫ਼ਜ਼ ਗਲਤ ਹੈ।
ਹਾਂ ਹਾਂ ਠੀਕ।
ਕਿਸੇ ਨੂੰ ਵੀ ਇੰਨਾ ਲਫ਼ਜ਼ ਕੋਈ ਵੀ ਹੋਵੇ, ਤੁਸੀਂ ਤਾਂ ਇੱਜ਼ਤਦਾਰ ਜ਼ਿਮੀਂਦਾਰ ਬੰਦੇ ਹੋ ਜਿਹੜੇ ਵਿਰੋਧ ਕਰ ਰਹੇ ਹੋ, ਕਿਸੇ ਨੂੰ ਵੀ ਜੇ ਗੁਰੂ ਨਾਨਕ ਦੇ ਘਰ ਨੂੰ ਮੰਨਦੇ ਆ ਤਾਂ ਕਿਸੇ ਨੂੰ ਵੀ ਕੀ ਅਧਿਕਾਰ ਆ ਆਪਾਂ ਟਕੇ ਟਕੇ ਦਾ ਕਹੀਏ?
ਪ੍ਰਧਾਨ ਜੀ, ਇੱਕ ਚੀਜ਼ ਦੱਸੋ, ਕੱਲ ਸਾਡਾ ਕਿਸਾਨ ਮਰਿਆ, ਸ਼ਹੀਦ ਹੋਇਆ ਹੈ ਨਾ।
ਹੂੰ
ਅਸੀਂ ਕੱਲ ਵੀ ਜੇ ਅਸੀਂ ਚਾਹੁੰਦੇ, ਜਿਵੇਂ ਮਰਜ਼ੀ ਸੀ ਮਾਂ ਭੈਣ ਇੱਕ ਕਰ ਦਿੰਦੇ ਮਹਾਰਾਣੀ, ਪਰ ਸਾਨੂੰ ਪਤਾ ਹੈ ਅਸੀਂ ਕਿਸੇ ਨੂੰ ਕਿਉਂ
ਹੂੰ
ਸਾਡੀ ਸਰਵੇ ਤਾਂ ਹੈਗੀ ਹੈ ਜੀ।
ਗਾਲ ਕੱਢਣੀ ਹੈ। ਅਸੀਂ ਆਪਣੇ ਮੁੱਦਿਆਂ ਤੇ ਲੜਨੇ ਆ ਪਏ, ਸਾਡਾ ਸੰਵਿਧਾਨ ਹੈ, ਅਸੀਂ ਆਪਣੇ ਹੱਕਾਂ ਵਾਸਤੇ ਹਨਾ ਉਹ ਚੀਜ਼ਾਂ ਨੇ।
ਦੇਖੋ, ਉਹਦਾ ਫੈਸਲਾ ਗਲਤ ਹੈ ਤਾਂ ਹੀ ਉਹਦਾ ਇਹ ਹਾਲ ਹੋ ਰਿਹਾ ਹੈ। ਜੇ ਉਹਦਾ ਫੈਸਲਾ ਗਲਤ ਹੈ ਤਾਂ ਹੀ ਹਾਲ ਹੋ ਰਿਹਾ ਹੈ।
ਇਹ ਚੀਜ਼ ਵਾਸਤੇ ਉਹਨਾਂ ਨੂੰ ਤੁਸੀਂ ਇੱਕੋ ਚੀਜ਼ ਕਹਿ ਦਿਓ ਵੀ ਜੋ ਵੀ ਉਹਨਾਂ ਕੱਲ ਵਰਡ ਬੋਲੇ ਨੇ, ਜੋ ਬਿਆਨ ਹੈ ਵੀ ਉਹਦੇ
ਹਾਂ, ਮੈਂ ਇਹ
ਹਾਂ ਇਹ ਦੱਸ
ਵਾਸਤੇ ਸਪਸ਼ਟੀਕਰਨ ਦੇ ਦੇਣ ਜੋ ਵੀ ਹੈਗਾ ਹਨਾ ਵੀ ਸਾਨੂੰ।
ਮੈਂ ਅੱਜ ਰਾਤ ਨੂੰ ਜਦੋਂ ਬੈਠੂੰਗਾ, ਨਹੀਂ ਉਹ ਉਸ ਤੇ ਸੌਰੀ ਫੀਲ ਕਰਨ ਜੀ, ਮੇਰੇ
ਠੀਕ ਹੈ ਜੀ।
ਹਾਂ ਬਿਲਕੁਲ
ਜੇ ਦਊਗਾ
ਤੋਂ ਗਲਤ ਬੋਲਿਆ ਗਿਆ।
ਵੀ ਚਲੋ ਜੋ ਉਹ ਕਰ ਦੇਣਾ ਵੀ, ਬਾਕੀ ਸਾਨੂੰ ਕੋਈ ਉਹ ਨਹੀਂ ਹੈਗਾ, ਵਧੀਆ ਚਲੋ।
ਇੱਕ ਹੋਰ ਹੈ ਜੀ, ਸਾਡੇ ਸਾਡਾ ਸਾਡਾ ਹਲਕਾ ਹੀ ਪਟਿਆਲਾ ਪੈਂਦਾ ਜੀ।
ਤੁਹਾਡਾ ਤੁਹਾਡਾ ਮੈਸੇਜ ਜਿਹੜਾ ਹੈ ਜੀ ਰਾਤ ਨੂੰ ਪਹੁੰਚਾ ਦੇਣਗੇ ਜੀ।
ਜੇਕਰ ਉਹ ਨਹੀਂ ਸਟੇਟਮੈਂਟ ਦਿੰਦੇ, ਜਿੱਥੇ ਵੀ ਆਉਂਗੇ ਅਸੀਂ ਤੁਹਾਨੂੰ ਵੀ ਘੇਰਾਂਗੇ ਫਿਰ।
ਬਿਲਕੁਲ।
ਬਿਲਕੁਲ, ਉਹ ਦੇਖੋ ਤੁਹਾਡਾ ਅਧਿਕਾਰ ਹੈ ਘੇਰਨਾ, ਬਿਲਕੁਲ
ਜੇ ਅਸੀਂ ਨਾ ਨਾ ਅਸੀਂ ਬੀਜੇਪੀ ਵਾਲਿਆਂ ਨੂੰ ਘੇਰ, ਤੁਹਾਨੂੰ ਵੀ ਘੇਰ ਸਕਦੇ ਹਾਂ ਫਿਰ।
ਹਾਂਜੀ ਸਰ,
ਘੇਰ।
ਦੇਖੋ, ਬਾਦਲ ਦਲ ਨੂੰ ਸਵਾਲ ਕਰ ਰਹੇ ਹਾਂ, ਕਾਂਗਰਸ ਨੂੰ ਵੀ ਕਰ ਰਹੇ ਹਾਂ, ਆਪ ਨੂੰ ਵੀ ਕਰ ਰਹੇ ਹਾਂ।
ਜੇ
ਦੇਖੋ,
ਅਸੀਂ ਕਿਸੇ
ਮੈਂ ਕਹਿੰਦਾ ਜੀ ਤੁਹਾਡਾ ਅਧਿਕਾਰ ਹੈ, ਅਸੀਂ ਤੁਹਾਡੇ ਅਧਿਕਾਰ ਨੂੰ ਕਿਵੇਂ ਪਿੱਛੇ ਕਰ ਸਕਦੇ ਹਾਂ?
ਜੇ ਤੁਸੀਂ ਗਲਤ ਬੋਲੋ, ਤੁਹਾਡਾ ਤੁਹਾਡਾ ਰਹਿ ਗਿਆ ਸੀ, ਅਸੀਂ ਉਹਨਾਂ ਨੂੰ ਵੀ ਕਰਾਂਗੇ ਜੀ। ਹਾਂਜੀ,
ਅਸੀਂ ਕਿਸੇ ਪਾਰਟੀ ਨਾਲ ਨਹੀਂ।
ਜੇ ਅਸੀਂ ਆਪ ਅਧਿਕਾਰ ਮੰਗ ਰਹੇ ਹਾਂ ਤਾਂ ਅਸੀਂ ਕਿਸੇ ਦੇ ਅਧਿਕਾਰ ਨੂੰ ਕਿਉਂ ਪਿੱਛੇ ਕਰ ਸਕਦੇ ਹਾਂ? ਤੁਹਾਡਾ ਘਿਰਾਓ ਕਰਨ ਦਾ ਤੁਸੀਂ ਹੁਣ ਮੇਰੇ ਭਾਵੇਂ ਜਿੰਨਾ ਮਰਜ਼ੀ ਧੱਕਾ ਮੁੱਕੀ ਕਰ ਲਓ,
ਨਾ ਬਿਲਕੁਲ
ਨਾ ਨਾ
ਮੇਰੀ ਗੱਲ ਤਾਂ ਇਹ ਹੈ।
ਨਹੀਂ, ਨਹੀਂ ਅਸੀਂ ਪੀਸਫੁਲੀ ਪੁੱਛਣਾ ਜੀ।
ਨਾ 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 ਹਾਂ
ਹਾਂ,
ਅਸੀਂ ਧੱਕਾ ਮੁੱਕੀ ਦਾ ਮਹਾਰਾਣੀ
ਤੁਸੀਂ ਸਵਾਲ ਕੀਤਾ, ਜਵਾਬ ਦੇ ਰਹੇ ਨੇ ਜੀ।
ਹਾਂ,
ਤੁਸੀਂ ਸਵਾਲ ਕੀਤਾ, ਮੈਂ ਤਾਂ ਕੈਮਰੇ 'ਚ ਕਹਿ ਰਿਹਾ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਜਿਹੜਾ ਇਹ ਲਫ਼ਜ਼ ਬੋਲਿਆ ਵੀ ਟਕੇ ਟਕੇ ਦੇ ਬੰਦੇ ਉਹਦਾ ਵਿਰੋਧ ਕਰ ਰਹੇ ਨੇ, ਉਹਦੇ ਫੈਸਲਾ ਗਲਤ ਕਰ ਲਿਆ ਬੀਬੀ ਨੇ, ਤਾਂ ਉਹ ਲਫ਼ਜ਼ ਜਿਹੜਾ ਹੈ ਉਹ ਗਲਤ ਹੈ।
ਅਸੀਂ
ਉਹ ਕਿਸਾਨ ਤਾਂ ਖੈਰ ਚਲੋ ਹੈ ਹੀ ਰੱਬ ਰੂਪ ਨੇ, ਕਿਸੇ ਨੂੰ ਵੀ ਨਹੀਂ ਕਹਿਣਾ ਚਾਹੀਦਾ ਇਹ ਲਫ਼ਜ਼। ਇਹ ਗੱਲ ਮੈਂ ਅੱਜ ਉਹਨਾਂ ਨੂੰ ਵੀ ਕਹੂੰਗਾ ਵੀ ਤੁਸੀਂ ਕੈਮਰੇ 'ਚ ਆ ਕੇ ਤੇ ਜਿੱਥੇ ਆਪਾਂ ਨੇ ਇੰਟਰਵਿਊ ਦਿੱਤੀ ਹੈ ਉੱਥੇ ਹਰੇਕ ਕੋਲ ਕੈਮਰੇ ਫੜੇ। ਉਹ ਮੈਨੂੰ ਪਤਾ ਜੀ, ਉਹ ਤਾਂ ਮੈਂ ਸੁਣ ਲਈ।
ਯਾਦਵਿੰਦਰ ਨੂੰ ਦੇ ਰਹੇ ਜੀ ਇੰਟਰਵਿਊ ਪ੍ਰੋ ਪੰਜਾਬੀ।
ਮੈਂ ਇਹ ਕਹਾਂਗਾ ਵੀ ਤੁਸੀਂ ਕਿਸੇ ਨੂੰ ਕੈਮਰਾ ਦੇ ਕੇ ਤੇ ਇਹ ਕਹੋ ਵੀ ਮੇਰੇ ਤੋਂ ਜਿਹੜੀ ਉਹ ਗੱਲ ਕਹੀ ਗਈ ਹੈ ਉਹ ਬਿਲਕੁਲ ਗਲਤ ਕਹੀ ਗਈ ਹੈ, ਮੈਂ ਉਹਦੀ ਮਾਫੀ ਮੰਗਦਾ।
ਅਸੀਂ ਤਾਂ ਸਿਮਰਜੀਤ ਸਿੰਘ ਮਾਨ ਨੂੰ ਵਧੀਆ ਬੰਦਾ ਸਮਝਦੇ ਵੀ ਕੁਰਬਾਨੀਆਂ ਦੇਈਆਂ, ਠੀਕ ਠੀਕ ਹੈ ਨਾ, ਪਰ ਜਿਹੜੇ ਇਹ ਜਿਹੇ ਬਿਆਨ ਦੇਵੇ ਅਸੀਂ ਬਰਦਾਸ਼ਤ ਨਹੀਂ ਅਸੀਂ ਕਰਦੇ ਬਿਲਕੁਲ ਵੀ।
ਹੁਣ ਵੀ ਵਧੀਆ ਜੀ, ਤੁਹਾਡੀ
ਇੱਕ ਗੱਲ ਹੋਰ ਹੋ ਗਈ ਅੱਜ, ਮੈਂ ਦੱਸਾਂ ਤੁਹਾਨੂੰ।
ਭਾਜੀ ਤੁਸੀਂ
ਬੰਦਾ ਨਾ ਇੱਕ ਚੀਜ਼ ਸੋਚ ਰਿਹਾ ਵੀ ਕਿਹਨੂੰ ਵੋਟ ਪਾਈ, ਕਿਉਂਕਿ ਵੋਟ ਘੁੰਮ ਘੁਮਾ ਕੇ ਬੀਜੇਪੀ ਕੋਲ ਜਾਣ ਦਾ ਡਰ ਹੈ, ਕਿਉਂਕਿ ਸਾਰੇ ਲੀਡਰ ਹੋ ਗਏ ਨਾ ਅੱਜ ਕੱਲ।
ਇੱਕ ਮਿੰਟ ਭਾਜੀ, ਤੁਸੀਂ ਐਕਟਿਵ ਸਾਈਡ ਤੇ ਕਰ ਲਓ।
ਲੀਡਰ ਦਾ ਇਹ ਨਹੀਂ ਪਤਾ ਵੀ ਲੀਡਰ ਕਦੋਂ ਮਾਨ ਵੇਚਦੇ ਆਪਣਾ, ਜਿੱਤੇ ਹੋਏ ਵੇਚਦੇ। ਅਸੀਂ ਸਮਝ ਹੱਥ ਵਢਾਉਣ ਨੂੰ ਜੀ ਕਰੂਗੇ, ਹੱਥ ਵੱਢਦੀ ਆਪਣਾ, ਤਾਂ ਅਸੀਂ ਵੋਟ ਪਾਈ ਸੀ, ਕਿਹਨੂੰ ਵੋਟ ਪਾਈਏ?
ਨਹੀਂ ਫਿਰ ਵੀ ਮੈਂ ਤੁਸੀਂ ਹਾਂ ਇਹ ਹਾਂ ਮੈਂ
ਸਾਰੇ ਰਲ ਜਾਂਦੇ ਜਾ ਕੇ। ਮੇਰੀ ਗੱਲ ਸੁਣੋ, ਰਲ ਗਏ ਜਾ ਕੇ। ਹੁਣ ਦੇਖੋ, ਇੱਕ ਤੁਸੀਂ ਕਹਿ ਰਹੇ ਹੋ ਕਿਸ ਕਿਸ ਦਾ ਵਿਸ਼ਵਾਸ ਕਰੀਏ?
ਮੈਂ ਕਹਿੰਦਾ ਵੀ ਇਕਿਆਸੀ ਦੀ ਮੈਂ ਗੱਲ ਕਰ ਰਿਹਾ, ਤੁਹਾਡੇ ਸਾਹਮਣੇ ਤਾਂ ਮੈਂ ਹੀ ਖੜਾ ਹਾਂ। ਅੱਜ ਤੱਕ ਦੱਸ ਦੋ ਵੀ ਕਿਹੜੀ ਪਾਰਟੀ 'ਚ ਅਸੀਂ ਗਏ ਹਾਂ ਤੇ ਕਿਹੜੀ ਪਾਰਟੀ 'ਚ ਅਸੀਂ ਨਹੀਂ। ਉੱਥੇ ਹੀ ਖੜੇ ਹਾਂ ਜਿੱਥੇ ਕੋੜਾ। ਨਾਲੇ ਐ ਕਰੋ ਵੀ ਆਪਾਂ ਪੰਜਾਬ ਦੇ ਸਾਰੇ ਲੀਡਰ ਨੂੰ ਤੁਸੀਂ ਵੀ ਜਾਣਦੇ ਹੋ, ਮੈਂ ਵੀ ਜਾਣਦਾ, ਇੱਕ ਇੱਕ ਦਾ ਕਿਰਦਾਰ ਦੇਖ ਲਓ ਵੀ ਕਿਹੜੇ ਬੰਦਿਆਂ ਨੇ ਕਿੰਨੀਆਂ ਪਾਰਟੀਆਂ ਬਦਲੀਆਂ ਨੇ, ਇੱਕ ਨਹੀਂ ਕਿੰਨੀਆਂ ਪਾਰਟੀਆਂ ਬਦਲੀਆਂ। ਉਹੀ ਬੰਦਾ ਅੱਜ ਉੱਧਰ ਹੁੰਦਾ, ਉਹੀ ਇੱਧਰ ਆ ਜਾਂਦਾ। ਆਹ ਜਲੰਧਰ ਦਾ ਲੈ ਲਓ, ਪਿਛਲੀ ਪਿਛਲੀ ਵਾਰੀ ਕਾਂਗਰਸ ਵਾਲਾ ਆਪ ਨੇ ਖੜਾਤਾ, ਅੱਜ ਆਪ ਵਾਲਾ ਬੀਜੇਪੀ ਵੱਲੋਂ ਖੜਾ ਹੈ, ਰਿੰਕੂ ਕੇ ਕੋਲ। ਹੁਣ ਤਾਂ ਮੈਨੂੰ ਦੱਸੋ ਵੀ ਸਿਮਰਨਜੀਤ ਸਿੰਘ।